ਕਦੇ ਸਮਾਂ ਹੁੰਦਾ ਸੀ ਕਿ ਜਦੋਂ ਲਾਈਟ ਬੰਦ ਹੋ ਜਾਂਦੀ ਸੀ ਤਾਂ ਸਾਰੀ ਸਾਰੀ ਰਾਤ ਜਾਗ ਕੇ, ਪੱਖੀਆਂ ਝੱਲ ਕੇ ਕੱਢਣੀ ਪੈਂਦੀ ਸੀ। ਪਰ ਹੁਣ ਵਿਗਿਆਨਿਕ ਯੁੱਗ ਹੋਣ ਕਾਰਨ ਕਈ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਮਿਲ ਗਈਆਂ। ਪਰ ਜਿਸ ਚੀਜ਼ ਦੀ ਸਹੂਲਤ ਹੋਵੇ, ਉਸ ਦਾ ਨੁਕਸਾਨ ਵੀ ਜ਼ਰੂਰ ਹੁੰਦਾ ਹੈ। ਮੈਂ ਗੱਲ ਕਰ ਰਹੀ ਹਾਂ ਬੈਟਰਾ ਇਨਵੇਟਰ ਦੀ। ਤੁਸੀਂ ਸਾਰੇ ਜਾਣਦੇ ਹੋ ਕਿ ਹਰ ਘਰ ਵਿੱਚ ਇਨਵਰਟਰ ਲੱਗਾ ਹੋਇਆ ਹੈ ਅਤੇ ਇਸ ਦਾ ਸੁੱਖ ਇੰਨਾ ਹੈ ਕਿ ਲਾਈਟ ਬੰਦ ਹੋਣ 'ਤੇ ਵੀ ਪਤਾ ਨਹੀਂ ਚੱਲਦਾ, ਇਹ ਆਪਣੇ ਆਪ ਔਨ ਹੋ ਜਾਂਦਾ ਹੈ ਅਤੇ ਪੱਖਾ ਬੰਦ ਹੀ ਨਹੀਂ ਹੁੰਦਾ। ਇੰਨੀ ਸਹੂਲਤ ਹੈ ਸਾਨੂੰ ਇਨਵਰਟਰ ਦੀ, ਪਰ ਇਸ ਨੂੰ ਵਰਤਣਾ ਕਿਵੇਂ ਹੈ, ਇਸ ਦੀ ਜਾਣਕਾਰੀ ਰੱਖਣੀ ਵੀ ਬਹੁਤ ਜ਼ਰੂਰੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਇਨਵੇਟਰ ਚੱਲਦਾ ਹੈ ਤਾਂ ਕੁਛ ਸਮੇਂ ਬਾਅਦ ਸਾਨੂੰ ਇਸ ਵਿੱਚ ਪਾਣੀ ਪਾਉਣਾ ਪੈਂਦਾ ਹੈ ਤਾਂ ਕਿ ਇਹ ਚਾਰਜ ਹੁੰਦਾ ਰਹੇ। ਪਰ ਤੁਸੀਂ ਇਹ ਜਾਣਦੇ ਹੋ ਕਿ ਇਸ ਵਿੱਚ ਪਾਣੀ ਕਿਉਂ ਪਾਉਣਾ ਪੈਂਦਾ ਹੈ? ਇਸ ਵਿੱਚ ਜੋ ਪਹਿਲਾਂ ਪਾਣੀ ਪਿਆ ਹੁੰਦਾ ਹੈ, ਉਹ ਕਿੱਥੇ ਚਲਾ ਜਾਂਦਾ ਹੈ? ਉਹ ਪਾਣੀ ਗੈਸ ਬਣ ਕੇ ਨਿਕਲ ਜਾਂਦਾ ਹੈ ਅਤੇ ਜੇਕਰ ਅਸੀਂ ਇਸ ਨੂੰ ਘਰ ਦੇ ਵਿੱਚ ਗੁੰਮ ਜਗ੍ਹਾ 'ਤੇ ਕਿਸੇ ਕਮਰੇ ਵਿੱਚ ਰੱਖਾਂਗੇ ਤਾਂ ਉਹ ਗੈਸ ਸਾਡੇ ਸਰੀਰ ਦੇ ਅੰਦਰ ਸਾਹ ਰਸਤੇ ਚਲੇ ਜਾਵੇਗੀ, ਜਿਸ ਨਾਲ ਉਹ ਅੰਦਰ ਜਾ ਕੇ ਸਾਡੇ ਬਲੱਡ ਵਿੱਚ ਮਿਕਸ ਹੋ ਜਾਵੇਗੀ ਅਤੇ ਸਾਡੇ ਹਾਰਟ ਨੂੰ, ਸਾਡੇ ਦਿਲ ਨੂੰ ਮੁਸ਼ਕਲ ਪੈਦਾ ਕਰੇਗੀ। ਇਸ ਲਈ ਇਸ ਇਨਵਰਟਰ ਨੂੰ ਕਦੇ ਵੀ ਬੰਦ ਕਮਰੇ ਵਿੱਚ ਨਹੀਂ ਰੱਖਣਾ ਚਾਹੀਦਾ। ਕੁਝ ਭੈਣ ਭਰਾਵਾਂ ਨੇ ਸਟੋਰ ਵਿੱਚ ਰੱਖਿਆ ਹੁੰਦਾ ਹੈ, ਕੁਛ ਇਸ ਨੂੰ ਕਮਰਿਆਂ ਵਿੱਚ ਰੱਖਦੇ ਨੇ, ਕੁਝ ਡਰਾਇੰਗ ਰੂਮ ਵਿੱਚ ਰੱਖਦੇ ਨੇ, ਪਰ ਇਸ ਵਿੱਚੋਂ ਨਿਕਲਣ ਵਾਲੀਆਂ ਗੈਸਾਂ ਸਾਹ ਰਸਤੇ ਸਾਡੇ ਅੰਦਰ ਜਾਂਦੀਆਂ ਨੇ। ਤੁਸੀਂ ਇਹ ਵੀ ਵੇਖਿਆ ਹੋਵੇਗਾ ਕਿ ਜਦੋਂ ਇਸ ਵਿੱਚ ਪਾਣੀ ਪਾਇਆ ਜਾਂਦਾ ਹੈ ਤਾਂ ਜੇ ਉਹ ਪਾਣੀ ਥੋੜ੍ਹਾ ਜਿਹਾ ਵੀ ਫਰਸ਼ 'ਤੇ ਡਿੱਗ ਜਾਵੇ ਤਾਂ ਉਹ ਉਸ ਨੂੰ ਖਰਾਬ ਕਰ ਦਿੰਦਾ ਹੈ। ਇਹ ਤੁਸੀਂ ਸਾਰੇ ਜਾਣਦੇ ਹੋ ਅਤੇ ਤੁਸੀਂ ਬਚਾ ਕੇ ਇਸ ਗੱਲ ਤੋਂ ਹੀ ਇਸ ਵਿੱਚ ਪਾਣੀ ਪਾਉਂਦੇ ਹੋ ਕਿ ਇਹ ਫਰਸ਼ ਨੂੰ ਖਰਾਬ ਨਾ ਕਰ ਦੇਵੇ, ਅਤੇ ਉਹ ਗੈਸਾਂ ਜੋ ਹਵਾ ਵਿੱਚ ਰਲਦੀਆਂ ਨੇ ਅਤੇ ਸਾਡੇ ਸਾਹ ਅੰਦਰ ਜਾਂਦੀਆਂ ਨੇ, ਉਹ ਸਾਡੇ ਅੰਦਰ ਜਾ ਕੇ ਵੀ ਇਸ ਤਰ੍ਹਾਂ ਹੀ ਨੁਕਸਾਨ ਕਰਦੀਆਂ ਨੇ, ਸਾਹ ਦੀਆਂ ਬਿਮਾਰੀਆਂ ਲਾਉਂਦੀਆਂ ਨੇ, ਕਿਉਂਕਿ ਉਹ ਅੰਦਰ ਜਾ ਕੇ ਬਲੱਡ ਵਿੱਚ ਮਿਕਸ ਹੁੰਦੀਆਂ ਨੇ। ਇਸ ਲਈ ਇਸ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਇਨਵਰਟਰ ਨੂੰ ਕਿਸੇ ਖੁੱਲ੍ਹੀ ਜਗ੍ਹਾ ਵਿੱਚ ਰੱਖੋ ਜਿੱਥੇ ਹਵਾ ਦੀ ਕ੍ਰੋਸਿੰਗ ਹੁੰਦੀ ਰਹੇ ਅਤੇ ਇਹ ਗੈਸਾਂ ਬਾਹਰ ਦੀਆਂ ਬਾਹਰ ਨਿਕਲ ਜਾਣ ਤਾਂ ਕਿ ਸਾਡੇ ਸਾਹ ਅੰਦਰ ਨਾ ਜਾ ਸਕਣ। ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਸੁੱਖ ਸਹੂਲਤ ਜ਼ਰੂਰ ਲਓ। ਇਨਵੇਟਰ ਚੰਗੀ ਗੱਲ ਹੈ, ਘਰ ਵਿੱਚ ਲੱਗੇ ਹਨ ਤਾਂ ਕਿ ਇਹ ਸਾਨੂੰ ਸੁੱਖ ਦਿੰਦੇ ਨੇ, ਪਰ ਇਹਨਾਂ ਨੂੰ ਵਰਤਣ ਦਾ ਤਰੀਕਾ ਵੀ ਸਾਨੂੰ ਆਉਣਾ ਚਾਹੀਦਾ ਹੈ। ਖੁਸ਼ ਰਹੋ, ਤੰਦਰੁਸਤ ਰਹੋ।